ਪੰਜਾਬ ਸਰਕਾਰ ਵੱਲੋਂ ਔਰਤਾਂ ਨੂੰ ਮੁਫਤ ਬੱਸ ਸੇਵਾ ਦੀ ਸੁਵਿਧਾ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹ ਬੱਸਾਂ ਵਿੱਚ ਫ੍ਰੀ ਸਫ਼ਰ ਕਰ ਸਕਦੀਆਂ ਨੇ। ਪਰ ਇਸ ਦੇ ਨਾਲ ਹੀ ਔਰਤਾਂ ਦੇ ਨਾਲ ਬਦਸਲੂਕੀ ਦੀਆਂ ਖਬਰਾਂ ਵੀ ਹਰ ਨਵੇਂ ਦਿਨ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜਿਸ ਦੇ ਤਹਿਤ ਹੁਣ ਦੁਬਾਰਾ ਫਿਰ ਨਾਭਾ ਰੋਡ ਪਟਿਆਲਾ ਦੇ ਵਿੱਚ ਇੱਕ ਨਵੀਂ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਇੱਕ ਪੀ ਆਰ ਟੀ ਸੀ ਦੇ ਮੁਲਾਜ਼ਮ ਨੇ ਇੱਕ ਨਵ ਵਿਆਹੀ ਅ, ਕੁੜੀ ਦੇ ਥੱਪੜ ਮਾਰਿਆ। ਜੀ ਹਾਂ, ਇਹ ਤਸਵੀਰਾਂ ਨਾਭਾ ਰੋਡ ਪਟਿਆਲਾ ਦੀ ਦੱਸੀਆਂ ਜਾ ਰਹੀਆਂ, ਜਿੱਥੇ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਸਾਹਮਣੇ ਪੀਆਰਟੀਸੀ ਦੇ ਮੁਲਾਜ਼ਮ ਵੱਲੋਂ ਇਸ ਔਰਤ ਤੇ ਥੱਪੜ ਜੜਿਆ ਗਿਆ, ਜਿਸ ਤੋਂ ਬਾਅਦ ਉੱਥੇ ਹੰਗਾਮਾ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤੇ। ਇਹ ਜਿਹੜੀ ਵੀਡੀਓ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਵਿੱਚ ਦੱਸਣਾ ਨਾ ਭੁੱਲਣਾ।
ਕੱਪੜੇ ਤਾਂ ਕੋਈ ਵੀ ਮਾਰੇ ਤੂੰ ਲੇਡੀਜ਼ ਨੂੰ, ਕੱਲ ਸਾਨੂੰ ਵੀ ਮਾਰੇਗਾ ਤੂੰ, ਹਨਾ? ਨਹੀਂ, ਕੱਲ ਨੂੰ ਸਾਨੂੰ ਵੀ ਇਸ ਤਰ੍ਹਾਂ ਹੱਥ ਚੱਕੇਗਾ ਲੇਡੀਜ਼ ਦੇ, ਹਨਾ? ਇਹਦਾ ਹੱਕ ਨਹੀਂ ਹੈਗਾ ਲੇਡੀਜ਼ ਨੂੰ ਮਾਰਨ ਦਾ। ਨਹੀਂ, ਲੇਡੀਜ਼ ਨੂੰ ਮਾਰਨ ਦਾ ਹੱਕ ਨਹੀਂ ਹੈਗਾ। ਨਹੀਂ, ਚੈਨ ਕੋਈ ਨਹੀਂ।
ਨਹੀਂ ਭਾਈ ਦੇ ਕਿੰਨੇ ਮਾਰੇ ਨੇ ਗਏ ਨੇ।
ਨਾਲੇ ਭਾਈ ਨੂੰ ਚਲੋ ਚਲੋ, ਚਲੋ ਚਲੋ, ਚੜਾਉਂਦਾ ਹੈਗਾ ਬੱਚਾ ਸਾਨੂੰ। ਥਾਣੇ ਥਾਣੇ ਚਲੋ। ਅੱਗੇ ਵੀ ਬਾਹਰ ਵੀ ਸ਼ਰਮ ਤੇਰੇ। ਹਾਂ, ਮੈਂ ਤਾਂ ਕਿ ਲਹੂ ਵੱਡਾ ਮਾਰ ਮਾਰ ਤੂੰ ਬੱਚਿਆਂ ਦੇ। ਹਾਂ, ਤੁਹਾਡੇ ਤੇ ਹਿੰਮਤ ਨਹੀਂ ਹੈਗੀ ਐਸਾ ਤਮਾਸ਼ਾ ਨਹੀਂ।
ਲੇਡੀਜ਼ ਲੇਡੀਜ਼ ਦਾ ਮਾਰਨਾ ਗਲਤ ਹੈ। ਮੇਰੀ ਗੱਲ ਸੁਣ, ਲੱਖ
ਲੱਖ ਤੁਹਾਡੇ ਜਾਊਗਾ। ਲੇਡੀਜ਼ ਨੂੰ ਥੋੜੀ ਮਾਰੀ ਬਸ ਤੁਸੀਂ ਚੜਾ ਦੇ ਜਨਾਬ ਕਹਿੰਦੇ ਨਹੀਂ ਇੰਨੇ ਦਾ ਖੜਕਾ ਲੈਂਦੇ ਹੈ। ਇਹ ਵੀ ਕਿੱਥੇ ਕੀ ਆ? ਜਨਾਨੀਆਂ ਦੇ ਹੱਥ ਚੱਕਣ। ਹਾਂ, ਇਹ ਜਨਾਨੀਆਂ ਦਾ ਬੱਸਾਂ ਤੁਸੀਂ ਚੜਾਉਂਦੇ ਨਹੀਂ ਵੀ ਲੱਗਿਆ ਪਿਆ ਕੁੱਟਣ ਲੱਗਾ ਕੱਦਾ, ਸ਼ਰਮ ਨਹੀਂ ਆਉਂਦੀ ਤੈਨੂੰ? ਵੀ ਤੇਰੇ ਭੈਣ ਨੀ ਕਿ ਤੇਰੀ ਮਾਂ ਨੀ ਹੈਗੀ?
ਮਸਤੀਆਂ ਭੈਣਾਂ ਦੀ ਤਾਂ ਇੱਜ਼ਤ ਕਰਦੇ ਨੇ ਬੰਦੇ। ਇਹਦਾ ਨੰਬਰ ਦੀ ਫੋਟੋ।
ਆ ਜਾ ਨਾਲ ਚੱਲ।
ਵੀਡੀਓ ਬਣ ਰਹੀ ਹੈ ਜੀ।